ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਨੂੰ ਪੂਰੀ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਮੇਰੇ ਪੇਜ ਨੂੰ ਫੋਲੋ ਕਰ ਲਿਓ। ਲਖਵੀਰ ਸਿੰਘ ਨਾਮ ਤੇ ਮੇਰਾ ਪੇਜ ਹੈ, ਸੇਮ ਨਾਮ ਤੇ ਮੇਰੀ YouTube ਤੇ ਮੇਰਾ ਚੈਨਲ ਆ ਤੇ ਸੇਮ ਨਾਮ ਤੇ ਮੇਰੀ Facebook I D ਆ। ਮੈਂ ਇੱਕ ਨਾ ਅੱਜ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਚਾਹੂੰਗਾ। ਇੱਕ ਸ਼ਬਦ ਤੁਹਾਨੂੰ, ਇੱਕ ਤੁਹਾਡਾ ਕਿਹਾ ਹੋਇਆ ਸ਼ਬਦ ਤੁਹਾਨੂੰ ਹੀਰੋ ਤੋਂ ਜ਼ੀਰੋ ਕਰ ਸਕਦਾ। ਉਹ ਕਿਵੇਂ ਕਰ ਸਕਦਾ, ਮੈਂ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਵੀ ਇੱਕ ਸ਼ਬਦ ਤੁਹਾਨੂੰ ਜ਼ੀਰੋ ਤੋਂ ਹੀਰੋ ਕਿਵੇਂ ਕਰ ਸਕਦਾ। ਦੋ ਫਰਵਰੀ ਦੋ ਹਜ਼ਾਰ ਛੱਬੀ ਨੂੰ ਮਹਾਰਾਜਾ ਰਿਪੂ ਦਮਨ ਸਿੰਘ ਦੇ ਵੰਸ਼ ਦੇ ਵਿੱਚੋਂ ਮਹਾਰਾਜਾ ਹੀਰਾ ਸਿੰਘ, ਜਿਹਨੂੰ ਨਾਭਾ ਰਿਆਸਤ ਆਪਾਂ ਕਹਿੰਦੇ, ਨਾਭਾ ਰਿਆਸਤ ਦੇ ਵਿੱਚ ਜਿਹੜੇ ਵੰਸ਼ਜ ਆ, ਉਹਨਾਂ ਨੇ ਅਬੇ ਮਹਾਰਾਜਾ ਅਬੇ ਉਦੇ ਪ੍ਰਤਾਪ ਸਿੰਘ ਦੀ ਦਸਤਾਰਬੰਦੀ ਦੋ ਫਰਵਰੀ ਨੂੰ ਹੋਈ। ਬੜੇ ਲੋਕ ਚਾਅ ਨਾਲ ਬਹੁਤ ਹੁੰਮ ਹੁਮਾ ਕੇ ਪਹੁੰਚੇ, ਬੜੀ ਖੁਸ਼ੀ ਮਨਾਈ, ਬਹੁਤ ਲੋਕਾਂ ਨੇ ਜਸ਼ਨ ਮਨਾਇਆ, ਉੱਥੇ ਗਏ ਵੀ, ਸ਼ਿਰਕਤ ਵੀ ਕੀਤੀ, ਬਹੁਤ ਇਕੱਠ ਹੋਇਆ। ਚੰਗੀ ਗੱਲ ਵੀ ਆ, ਬਹੁਤ ਸੋਹਣੀ ਗੱਲ, ਮੈਨੂੰ ਬਹੁਤ ਵਧੀਆ ਲੱਗੀ। ਮੈਂ ਇੱਕ ਗੱਲ ਦੱਸ ਦੇਣਾ ਚਾਹੁੰਦਾ ਵੀ ਮੈਂ ਮਹਾਰਾਜਾ ਦਲੀਪ ਸਿੰਘ ਦਾ ਬਹੁਤ ਜ਼ਿਆਦਾ ਵੱਡਾ ਸ਼ੁਭ ਚਿੰਤਕ ਹਾਂ, ਮੈਂ ਇਹਨਾਂ ਦਾ ਫੈਨ ਹਾਂ, ਇਹ ਮੇਰਾ ਰੋਲ ਮਾਡਲ ਹੈ। ਮਤਲਬ ਇਹਨਾਂ ਨੂੰ ਦੇਖ ਦੇਖ ਕੇ ਮੈਂ ਬਹੁਤ ਕੁਝ ਸਿੱਖਿਆ। ਹੁਣ ਗੱਲ ਕਿੱਥੇ ਆ ਗਈ ਵੀ ਇੱਕ ਸ਼ਬਦ ਨੇ ਤੁਹਾਨੂੰ ਜ਼ੀਰੋ ਤੋਂ ਹੀਰੋ ਕਿਵੇਂ ਕੀਤਾ। ਮਹਾਰਾਜਾ ਰਿਪੂ ਦਮਨ ਸਿੰਘ ਦੇ ਖਾਨਦਾਨ, ਜਦੋਂ ਮਹਾਰਾਜਾ ਰਿਪੂ ਦਮਨ ਸਿੰਘ ਨੂੰ ਪੜ੍ਹਦੇ ਆ ਜਾਂ ਉਹਨਾਂ ਬਾਰੇ ਪਤਾ ਆਪਾਂ ਨੂੰ ਲੱਗਦਾ, ਜਿਵੇਂ ਕਿਤਾਬਾਂ ਪੜ੍ਹਦੇ ਆ, ਤਾਂ ਇੱਕ ਬਹੁਤ ਵੱਡਾ ਮਹਾਰਾਜਾ ਸੀ। ਉਹਨਾਂ ਦੀ ਜਿਹੜੀ ਮਹਾਰਾਜਾ ਰਿਪੂ ਦਮਨ ਸਿੰਘ ਨੇ ਸਿੱਖ ਧਰਮ ਵਾਸਤੇ ਬਹੁਤ ਕੁਝ ਕੀਤਾ। ਜੈਤੋ ਦੇ ਮੋਰਚੇ ਬਾਰੇ ਆਪਾਂ ਸਭ ਜਾਣਦੇ ਹਾਂ। ਦਸਤਾਰਬੰਦੀ ਹੁੰਦੀ ਆ, ਦਸਤਾਰਬੰਦੀ ਤੋਂ ਕੁਝ ਦਿਨ ਬਾਅਦ ਜਿਵੇਂ ਮੀਡੀਆ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦੇ ਮਹਾਰਾਜਾ, ਨਾਭਾ ਰਿਆਸਤ ਦੇ ਜਿਹੜੇ ਲੇਟੈਸਟ ਹੁਣ ਮਹਾਰਾਜਾ, ਉਹ ਮੀਡੀਆ ਦੇ ਵਿੱਚ ਆ ਗਏ। ਹੁਣ ਮੀਡੀਆ ਦੇ ਵਿੱਚ ਆ ਕੇ ਉਹਨਾਂ ਨੂੰ ਕਈ ਪੱਤਰਕਾਰਾਂ ਨੇ ਉਹਨੇ ਇੰਟਰਵਿਊ ਕੀਤੀ। ਪਹਿਲਾਂ ਮੱਕੜ ਸਾਹਿਬ ਨੇ ਕੀਤੀ ਸੀ, ਫਿਰ ਹੋਰ ਕਈ ਪੱਤਰਕਾਰਾਂ ਨੇ ਆ ਕੇ ਇੰਟਰਵਿਊ ਕੀਤੀ ਉਹਨਾਂ ਦੀ। ਤੇ ਇੰਟਰਵਿਊ ਜਦੋਂ ਹੋਈ ਤਾਂ ਉਹਨਾਂ ਨੂੰ ਪੱਤਰਕਾਰ ਨੇ ਸਵਾਲ ਪੁੱਛਿਆ ਸੀ ਵੀ ਤੁਹਾਨੂੰ ਨਾਚ ਗਾਣਾ ਕਿੰਨਾ ਕੁ ਪਸੰਦ ਆ, ਨੱਚਣਾ ਪਸੰਦ ਆ, ਭੰਗੜਾ ਪਾਉਣਾ ਪਸੰਦ ਆ? ਉਹਨਾਂ ਨੇ ਕਿਹਾ, ਮਹਾਰਾਜੇ ਤੇ ਮਰਦ ਕਦੇ ਵੀ ਭੰਗੜਾ ਨਹੀਂ ਪਾਉਂਦੇ, ਕਦੇ ਨੱਚਦੇ ਨਹੀਂ। ਚਲੋ, ਮੈਂ ਇਸ ਗੱਲ ਨਾਲ ਵੀ ਸਹਿਮਤ ਹੋ ਗਿਆ, ਪਰ ਮੈਂ ਇੱਕ ਗੱਲ ਇੱਥੇ ਇਹ ਗੱਲ ਕਹਿਣੀ ਚਾਹੂੰਗਾ, ਜਿਹੜਾ ਭੰਗੜਾ ਪਾਉਣਾ, ਨੱਚਣਾ, ਉਹ ਇੱਕ ਸਰੀਰ ਦੀ ਕਸਰਤ ਨਾਲ ਰਿਲੇਟਡ ਹੈ ਜਾਂ ਆਪਣੇ ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਹੈ। ਠੀਕ ਹੈ, ਹਰੇਕ ਸੱਭਿਆਚਾਰ ਦਾ ਆਪਣਾ ਆਪਣਾ ਲੋਕ ਨਾਚ ਹੁੰਦਾ, ਤਾਂ ਇਹ ਭੰਗੜਾ ਵੀ ਇੱਕ ਪੰਜਾਬ ਦਾ ਲੋਕ ਨਾਚ ਆ। ਇਹ ਲੋਕ ਨਾਚ ਵੀ ਆ, ਸਾਡਾ ਸਰੀਰ ਨੂੰ ਮਜ਼ਬੂਤ ਕਰਦਾ ਤੇ ਸਾਡੀ ਇੱਕ ਕਸਰਤ ਹੈ ਉਹ।
ਪਹਿਲਾ ਪੁਆਇੰਟ। ਦੂਜਾ ਪੁਆਇੰਟ, ਜਦੋਂ ਇਹ ਗੱਲ ਤੋਂ ਬਾਅਦ ਫਿਰ ਉਹਨਾਂ ਨੇ ਸਵਾਲ ਪੁੱਛਿਆ ਵੀ ਤੁਹਾਨੂੰ ਸਿੰਗਰ ਕੌਣ ਪਸੰਦ ਹੈ, ਕਲਾਕਾਰ ਕੌਣ ਪਸੰਦ ਹੈ, ਤਾਂ ਉਹਨਾਂ ਨੇ ਕਿਹਾ ਉਸਤਾਦ ਬੱਬੂ ਮਾਨ। ਜਿੱਡਾ ਵੱਡਾ ਮੈਂ ਫੈਨ ਸੀਗਾ, ਜਿੱਡੀ ਵੱਡੀ ਮੇਰੀ ਮਤਲਬ ਉਹਨਾਂ ਦੇ ਦਿਲ 'ਚ ਰਿਸਪੈਕਟ ਸੀਗੀ ਮਹਾਰਾਜਾ ਰਿਪੁਦਮਨ ਸਿੰਘ ਵਾਸਤੇ, ਆਪਣੀ ਅੱਜ ਵੀ ਉਨੀ ਹੈ। ਆਪਾਂ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਆਪਾਂ ਨਾਭਾ ਰਿਆਸਤ ਵਿੱਚ ਜਾਈਏ, ਘੁੰਮੀਏ ਫਿਰੀਏ, ਦੇਖੀਏ ਨਾ, ਜਾਂ ਉਹਨਾਂ ਬਾਰੇ ਹੋਰ ਪੜ੍ਹਨ ਦੀ ਕੋਸ਼ਿਸ਼ ਕਰੀਏ। ਪਰ ਜਿਹੜੀ ਗੱਲ ਮੈਨੂੰ ਬੁਰੀ ਲੱਗੀ ਉਹ ਇਹੀ ਲੱਗੀ ਵੀ ਆਮ ਮੁੰਡੇ ਟੀਨੇਜ ਜਿਹੜੇ ਹੈਗੇ ਆ ਪੰਦਰਾਂ ਸੋਲਾਂ ਸਾਲ ਦੇ ਜਾਂ ਦਸ ਬਾਰਾਂ ਸਾਲ ਦੇ, ਕਈ ਉਸਤਾਦ ਕਹਿੰਦੇ ਬੱਬੂ ਮਾਨ ਨੂੰ ਉਸਤਾਦ ਕਹਿੰਦੇ, ਚਲੋ ਉਹਨਾਂ ਨੂੰ ਉਹ ਸੁਣਦੇ, ਉਹਨਾਂ ਨੂੰ ਉਹਨਾਂ ਦੇ ਨੱਤੀਆਂ ਕੰਨਾਂ 'ਚ ਪਾਈਆਂ ਜਾਂ ਉਹ ਉਵੇਂ ਕਰਦੇ ਆ, ਬੱਬੂ ਮਾਨ ਨੂੰ ਵਾਲ ਵੱਡੇ ਵੱਡੇ ਕਰ ਲਏ, ਉਸ ਤਰੀਕੇ ਨਾਲ ਉਹਨੂੰ ਫੋਲੋ ਕਰਦੇ ਆ। ਹੁਣ ਸਿੱਖ ਸਾਮਰਾਜ ਦਾ ਇੱਕ ਬਹੁਤ ਵੱਡਾ ਮਹਾਰਾਜਾ ਆ ਕੇ ਇਹ ਗੱਲ ਕਹੇ ਵੀ ਬੱਬੂ ਮਾਨ ਉਸਤਾਦ ਆ, ਬਹੁਤ ਵੱਡੀ ਗੱਲ ਆ। ਮੈਂ ਜਿੰਨਾ ਪੋਜ਼ੀਟਿਵ ਸੀਗਾ, ਜਿੰਨਾ ਮੈਂ ਖੁਸ਼ ਸੀਗਾ, ਓਨਾ ਹੀ ਮੈਂ ਮਤਲਬ ਨੈਗੇਟਿਵ ਹੋਇਆ ਉਸ ਗੱਲ ਤੋਂ ਲੈ ਕੇ। ਮੈਨੂੰ ਪਸੰਦ ਹੀ ਨਹੀਂ ਆਈ ਵੀ ਯਾਰ ਮੈਂ ਉਸ ਮੈਂਟਲ ਲੈਵਲ 'ਤੇ ਪਹੁੰਚ ਗਿਆ ਵੀ ਯਾਰ ਆਮ ਆਮ ਜਿਹੜੇ ਬਾਰਾਂ ਤੇਰਾਂ ਸਾਲ ਦੇ ਜਵਾਕ ਆ, ਜਿਹੜੇ ਆਮ ਜਵਾਕ ਆ ਜਾਂ ਉਹ ਅਨਐਜੂਕੇਟਡ ਆ ਜਾਂ ਮਤਲਬ ਉਹ ਦਿਹਾੜੀ ਮਜ਼ਦੂਰੀ ਕਰਦੇ ਹੋਣ ਜਾਂ ਕੋਈ ਵੀ ਕੰਮ ਕਿੱਤਾ ਕਰਦੇ ਹੋਣ, ਜਿਹੜੇ ਉਹ ਉਸਤਾਦ ਮੰਨਦੇ। ਚਲੋ ਮੈਂ ਮੰਨਦਾ ਵੀ ਉਹ ਸਿੰਗਰ ਸਿੰਗਰ ਹਰੇਕ ਦਾ ਅੱਡੋ ਅੱਡ ਹੁੰਦਾ, ਹਰੇਕ ਦਾ ਚੁਆਇਸ ਅੱਡ ਅੱਡ ਹੁੰਦੀ ਹੈ, ਕਿਸੇ ਨੂੰ ਕੁਲਦੀਪ ਮਾਣਕ ਪਸੰਦ ਹੈ, ਕਿਸੇ ਨੂੰ ਬੱਬੂ ਮਾਨ ਪਸੰਦ ਹੈ। ਚਲੋ ਇਹ ਇੱਕ ਦੁਨਿਆਵੀ ਗੱਲਾਂ, ਆਮ ਗੱਲਾਂ ਹੋ ਗਈਆਂ। ਜਿਹੜਾ ਮਹਾਰਾਜਾ ਇੱਕ ਆ ਕੇ ਕਹਿ ਦੇ ਵੀ ਮੇਰਾ ਤਾਂ ਉਸਤਾਦ ਆ, ਤਾਂ ਉਹਦਾ ਉਸਤਾਦ ਉਹ ਸਾਡਾ ਰੋਲ ਮਾਡਲ ਨਹੀਂ ਹੋ ਸਕਦਾ। ਜਿਹੜਾ ਇੱਕ ਸਿੰਗਰ ਨੂੰ, ਬੱਬੂ ਮਾਨ ਨੂੰ ਜਾਂ ਕਿਸੇ ਵੀ ਸਿੰਗਰ ਨੂੰ ਕਹਿ ਦੇ ਇਹ ਸਾਡਾ ਉਸਤਾਦ ਆ, ਤਾਂ ਉਹ ਮਹਾਰਾਜਾ ਸਾਡਾ ਰੋਲ ਮਾਡਲ ਨਹੀਂ ਹੋ ਸਕਦਾ। ਮਹਾਰਾਜੇ ਨੇ ਇੱਕ ਸਟੇਟ ਚਲਾਉਣੀ ਹੈ, ਮਹਾਰਾਜੇ ਨੇ ਇੱਕ ਰਿਆਸਤ ਨੂੰ ਚਲਾਉਣਾ, ਇੱਕ ਘਰਾਣੇ ਨੂੰ ਚਲਾਉਣਾ, ਇੱਕ ਉਹਨੇ ਸਿੱਖ ਸਿੱਖਾਂ ਨੂੰ ਜਾਂ ਸਿੱਖੀਜ਼ਮ ਨੂੰ ਰਿਪਰੈਜ਼ੈਂਟ ਕਰਨਾ, ਲੋਕਾਂ ਨੇ ਦੇਖ ਕੇ ਉਹਨੂੰ ਪੱਗਾਂ ਬੰਨ੍ਹਣੀਆਂ ਸ਼ੁਰੂ ਕਰਨੀਆਂ ਜਾਂ ਕੇਸ ਰੱਖਣੇ ਜਾਂ ਉਹਦੀ ਸਿੱਖ ਧਰਮ ਬਾਰੇ ਪਤਾ ਮਤਲਬ ਅਪਣਾਉਣਾ, ਜਾਂ ਜਾਂ ਜਿਹੜੇ ਲੋਕ ਪੱਗਾਂ ਤੋਂ ਦੂਰ ਹੋ ਗਏ ਜਾਂ ਮੁੰਡੇ, ਉਹਨਾਂ ਨੇ ਉਹ ਚੀਜ਼ਾਂ ਨੂੰ ਅਪਣਾਉਣਾ, ਤਾਂ ਇੱਕ ਉਹਨਾਂ ਦਾ ਰੋਲ ਮਾਡਲ ਹੋ ਜਾਂਦਾ ਵੀ ਅਸੀਂ ਵੀ ਇਹਨਾਂ ਵਰਗੇ ਬਣਨਾ। ਹੁਣ ਉਹ ਜਿਹੜਾ ਮਹਾਰਾਜਾ ਜਾਂ ਕੋਈ ਵੀ ਉਹ ਬੰਦਾ ਆ ਕੇ ਕਹਿ ਦੇ ਮੇਰਾ ਉਸਤਾਦ ਵੀ ਉਸਤਾਦ ਬੱਬੂ ਮਾਨ, ਮੇਰਾ ਤਾਂ ਚਲੋ ਨਹੀਂ ਉਹਨਾਂ ਨੇ ਕਿਹਾ ਵੀ ਉਸਤਾਦ ਬੱਬੂ ਮਾਨ, ਤੇ ਇੱਕ ਬਹੁਤ ਵੱਡੀ ਗੱਲ ਹੈ। ਮੈਂ ਮੈਨੂੰ ਉਹ ਚੀਜ਼ ਪਸੰਦ ਨਹੀਂ ਆਈ, ਮੈਂ ਉਦੋਂ ਤਾਂ ਨੈਗੇਟਿਵ ਹੋ ਗਿਆ, ਮੈਂ ਇਹ ਚੀਜ਼ ਨੂੰ ਛੱਡਤਾ, ਮੈਂ ਕਿਹਾ ਨਹੀਂ ਹੁਣ ਆਪਣਾ ਰੋਲ ਮਾਡਲ ਹਾਂ ਮੈਂ ਉਸਤਾਦ ਨਹੀਂ ਕਹਿਣਾ, ਮੈਂ ਕਹੂੰਗਾ ਵੀ ਉਸਤਾਦ ਜੀ ਇੰਨਾ ਉਸਤਾਦ ਸ਼ਬਦ ਇੱਕ ਹੋਰ ਗੱਲ ਹੈ, ਠੀਕ ਹੈ। ਉਸਤਾਦ ਦਾ ਮਤਲਬ ਉਹ ਹੁੰਦਾ ਵੀ ਜਿਹਦੇ ਤੋਂ ਆਪਾਂ ਕੋਈ ਕੰਮ ਸਿੱਖਦੇ ਹਾਂ। ਮੰਨ ਲਓ ਮੈਂ ਇੱਕ ਵਕੀਲ ਹਾਂ, ਮੈਂ ਮੇਰੇ ਜਿਹੜੇ ਸੀਨੀਅਰ ਐਡਵੋਕੇਟ ਆ, ਮੈਂ ਉਹਨਾਂ ਤੋਂ ਮੈਂ ਵਕਾਲਤ ਸਿੱਖ ਰਿਹਾ ਤਾਂ ਮੇਰੇ ਉਸਤਾਦ ਉਹ ਹੈ, ਕਿਉਂਕਿ ਮੈਂ ਉਹਨਾਂ ਤੋਂ ਕੋਈ ਕੰਮ ਸਿੱਖ ਰਿਹਾ। ਮੇਰੇ ਉਸਤਾਦ ਆ, ਮੈਂ ਇਹਨਾਂ ਤੋਂ ਕੰਮ ਥੋੜ੍ਹੀ ਸਿੱਖ, ਮੈਂ ਇਹਨਾਂ ਤੋਂ ਇੱਕ ਪਹਿਚਾਣ ਲਈ ਹੈ। ਇਹ ਸਾਡੇ ਰੋਲ ਮਾਡਲ ਆ। ਮੈਂ ਇਹਨਾਂ ਨੂੰ ਦੇਖਿਆ, ਇਹਨਾਂ ਨੂੰ ਸੌਰੀ ਦੇਖਿਆ ਨਹੀਂ, ਮੈਂ ਇਹਨਾਂ ਨੂੰ ਕਿਤਾਬਾਂ 'ਚ ਪੜ੍ਹਿਆ, ਮੈਂ ਇਹਨਾਂ ਬਾਰੇ ਜਿੰਨਾ ਵੀ ਮੇਰੇ ਤੋਂ ਹੋ ਸਕਿਆ ਮੈਂ ਦੇਖਿਆ, ਸੋਚਿਆ, ਫਿਰ ਮੈਨੂੰ ਵਧੀਆ ਲੱਗਾ। ਮੈਂ ਦਸਤਾਰ ਬਾਰੇ ਵਿਚਾਰ ਕੀਤਾ। ਮੈਂ ਪਹਿਲਾਂ ਨਹੀਂ ਬੰਨ੍ਹਦਾ ਸੀ, ਮੈਂ ਪੱਗ ਬੰਨ੍ਹਣੀ ਸ਼ੁਰੂ ਕੀਤੀ। ਤਾਂ ਸਾਡਾ ਰੋਲ ਮਾਡਲ ਉਹੋ ਜਿਹਾ, ਮੈਂ ਇਹਨਾਂ ਨੂੰ, ਇਹ ਮੇਰੇ ਰੋਲ ਮਾਡਲ ਹੋਏ, ਇਹਨਾਂ ਨੂੰ ਮੈਂ ਰੋਲ ਮਾਡਲ ਮੰਨਿਆ ਤਾਂ ਮੈਂ ਇਹੋ ਜਿਹਾ ਬਣ ਗਿਆ। ਹੁਣ ਜੇ ਮੈਂ ਬੱਬੂ ਮਾਨ ਨੂੰ ਰੋਲ ਮਾਡਲ ਮੰਨਾਂ ਤਾਂ ਮੈਂ ਕਿਹੋ ਜਿਹਾ ਬਣੂ? ਬੱਬੂ ਮਾਨ ਕੋਈ ਮਾੜਾ ਨਹੀਂ ਹੈਗਾ, ਆਪਾਂ ਉਹਦੀ ਉਹਦੀ ਬੁਰਾਈ ਨਹੀਂ ਕਰ ਰਹੇ। ਮੈਂ ਪੱਗ ਨਹੀਂ ਨਾ ਬੰਨ੍ਹ ਸਕਦਾ, ਫਿਰ ਮੈਂ ਸਰਤਾਜ ਨੂੰ ਪਸੰਦ ਕਰਦਾ। ਮਤਲਬ ਮੇਰਾ ਸਿੰਗਰ ਜਿਹੜਾ ਸੰਗੀਤ ਸੁਣਨਾ ਵੀ ਮੈਨੂੰ ਪਸੰਦ ਹੈ, ਚਲ ਮੈਂ ਵੀ ਸੁਣਦਾ ਹੀ, ਸਾਰੇ ਸੁਣਦੇ ਆਪਾਂ। ਹਰੇਕ ਦਾ, ਕਿਸੇ ਦਾ ਬੱਬੂ ਮਾਨ ਵਧੀਆ, ਕਿਸੇ ਦਾ ਉਸਤਾਦ ਹੋ ਸਕਦਾ। ਮੈਨੂੰ ਜੇ ਮੈਂ ਕਹਾਂ ਮੈਨੂੰ ਜ਼ਿਆਦਾ ਵਧੀਆ ਸੁਣਨਾ ਜਿਹੜਾ ਪਸੰਦ ਆ ਉਹ ਹੈਗਾ ਮੈਨੂੰ ਸਰਤਾਜ ਨੂੰ ਜ਼ਿਆਦਾ ਸੁਣਦਾ, ਅਤੇ ਉਹਦੇ ਵਰਗਾ ਮੈਂ ਪੱਗ ਬੰਨ੍ਹੀ ਅਤੇ ਮੈਂ ਉਹ ਕੋਸ਼ਿਸ਼ ਕੀਤੀ ਮੈਂ ਉਹਨਾਂ ਵਰਗਾ ਬਣ ਜਾਂ। ਮੇਰਾ ਰੋਲ ਮਾਡਲ ਹੋ ਗਿਆ, ਮੇਰਾ ਉਸਤਾਦ ਮੰਨ ਲਓ ਤੁਸੀਂ, ਅਤੇ ਮੈਂ ਉਹਦੇ ਵਰਗਾ ਬਣ ਗਿਆ। ਮੈਂ ਪੱਗ ਬੰਨ੍ਹੀ, ਉਹਨਾਂ ਵਰਗੀ ਸ਼ੇਪ 'ਚ ਆ ਗਿਆ, ਤਾਂ ਮੈਂ ਆਪਦਾ ਉਸਤਾਦ ਨੂੰ ਕਾਪੀ ਕਰ ਲਿਆ। ਅੱਛਾ, ਜਿਨ੍ਹਾਂ ਦੇ ਉਸਤਾਦ ਇਸ ਤਰੀਕੇ ਨਾਲ ਅਗਲੇ ਕਹਿਣਗੇ ਵੀ ਸਾਡਾ ਤਾਂ ਉਸਤਾਦ, ਸਾਡਾ ਨਹੀਂ ਮਤਲਬ ਉਸਤਾਦ ਕਹਿ ਕੇ ਰਿਪਰੈਜ਼ੈਂਟ ਕਰਨਗੇ। ਉਹਨਾਂ ਨੇ ਪੁੱਛਿਆ ਵੀ ਵੀ ਤੁਸੀਂ ਉਸਤਾਦ ਕਿਉਂ ਕਿਹਾ, ਤੇ ਕਹਿੰਦੇ ਵੀ ਇਹ ਤਾਂ ਆਪੇ ਆਪੇ ਪਤਾ ਲੱਗ ਜਾਂਦਾ। ਤਾਂ ਹੁਣ ਇੱਥੇ ਗੱਲ ਇਹ ਆ ਵੀ ਇੱਕ ਸ਼ਬਦ ਨੇ ਤੁਹਾਨੂੰ ਜ਼ੀਰੋ ਤੋਂ ਸੌਰੀ ਹੀਰੋ ਤੋਂ ਜ਼ੀਰੋ ਕਰਤਾ। ਬਹੁਤ ਬਹੁਤ ਵੱਡੀ ਗੱਲ ਆ। ਮੇਰੇ ਕੋਲ ਵੀਡੀਓ ਮੈਂ ਪਾਈਆਂ ਵੀ ਹੋਈਆਂ ਵੀ ਮੈਨੂੰ ਮੈਨੂੰ ਖੁਸ਼ੀ ਬਹੁਤ ਸੀਗੀ। ਮੈਂ ਉਹ ਵੀਡੀਓ ਪੋਸਟ ਕੀਤੀ ਸੀਗੀ ਵੀ ਬਹੁਤ ਸੋਹਣੀ ਗੱਲ ਹੋ ਗਈ। ਉਹ ਸਾਡਾ ਸਿੱਖ ਜਿਹੜਾ ਜਿਨ੍ਹਾਂ ਨੇ ਸਿੱਖ ਕੌਮ ਲਈ, ਸਿੱਖ ਧਰਮ ਲਈ ਮਹਾਰਾਜਾ ਨੇ ਆਪਦੇ ਮਤਲਬ ਘਰਾਣੇ ਬਾਰੇ ਨਹੀਂ ਸੋਚਿਆ, ਆਪਦੀ ਰਿਆਸਤ ਬਾਰੇ ਨਹੀਂ ਸੋਚਿਆ, ਅਤੇ ਉਹ ਜੈਤੋ ਦੇ ਮੋਰਚੇ ਬਾਰੇ ਸਭ ਨੂੰ ਪਤਾ। ਅਤੇ ਮੈਂ ਉਹ ਚੀਜ਼ ਤੋਂ ਬੜਾ ਪ੍ਰਭਾਵਿਤ ਸੀਗਾ। ਪਰ ਮੈਂ ਹੁਣ ਉਸ ਚੀਜ਼ ਨੂੰ ਲੈ ਕੇ ਮੇਰਾ ਜਿਹੜੇ ਵਿਚਾਰ ਇੱਕ ਵਾਰੀ ਬਦਲ ਗਏ। ਵਿਚਾਰ ਬਦਲੇ ਕਿਉਂ? ਇੱਕ ਸ਼ਬਦ ਨੇ, ਇੱਕ ਸ਼ਬਦ ਨੇ ਹੀਰੋ ਤੋਂ ਜ਼ੀਰੋ ਕਰਤਾ। ਹੁਣ ਆਪਾਂ ਨੂੰ ਉਹ ਪਸੰਦ ਨਹੀਂ ਹੈਗੀ ਰਿਆਸਤ, ਆਪਾਂ ਨੂੰ ਵਧੀਆ ਲੱਗਦੀ ਹੈ, ਪਰ ਉਹ ਉਹਨਾਂ ਨੂੰ ਆਪਾਂ ਫੋਲੋ ਨਹੀਂ ਕਰ ਸਕਦੇ ਗੇ। ਇਹ ਆਪਣੇ ਇਹਨਾਂ ਨੂੰ ਆਪਾਂ ਰੋਲ ਮਾਡਲ ਮੰਨਦੇ ਹਾਂ। ਬਹੁਤ ਸਾਰੀਆਂ ਕਿਤਾਬਾਂ ਮੈਂ ਇਹਨਾਂ ਬਾਰੇ ਪੜ੍ਹਦਾ ਵੀ ਹਾਂ। ਮੈਨੂੰ ਮਹਾ ਮੈਂ ਆਪਣੇ ਮਹਾਰਾਜਾ ਰਣਜੀਤ ਸਿੰਘ ਬਾਰੇ ਵੀ, ਮਹਾਰਾਜਾ ਜਿੰਦ ਕੌਰ ਬਾਰੇ ਵੀ, ਜੱਸਾ ਸਿੰਘ ਆਹਲੂਵਾਲੀਆ ਹੋ ਗਏ ਜਾਂ ਹੋਰ ਵੀ ਸਿੱਖ ਮਿਸਲਾਂ ਹੋ ਗਈਆਂ ਜਿਵੇਂ, ਉਹਨਾਂ ਬਾਰੇ ਆਪਾਂ ਸਾਰਾ ਕੁਛ ਕੋਸ਼ਿਸ਼ ਕਰਦੇ ਹਾਂ ਪੜ੍ਹੀਏ। ਰਿਆਸਤਾਂ ਬਾਰੇ ਮੈਨੂੰ ਪੜ੍ਹਨ ਦਾ ਸ਼ੌਂਕ ਆ। ਕਪੂਰਥਲਾ ਰਿਆਸਤ ਬਾਰੇ ਹਜੇ ਤੱਕ ਮੈਂ ਮੈਨੂੰ ਥੋੜ੍ਹੀ ਬਹੁਤ ਜਾਣਕਾਰੀ ਹੈ। ਪਟਿਆਲਾ ਰਿਆਸਤ ਬਾਰੇ ਮੈਨੂੰ ਕਾਫੀ ਜਾਣਕਾਰੀ, ਉਹਦੀ ਕਿਤਾਬ ਵੀ ਮੇਰੇ ਕੋਲ ਪਈ ਹੈਗੀ ਆ, ਉਹਦੇ ਬਾਰੇ ਵੀ ਮੈਂ ਤੁਹਾਨੂੰ ਇੱਕ ਦਿਨ ਵੀਡੀਓ ਪਾਈ ਸੀਗੀ ਅਤੇ ਆਪਾਂ ਉਹਦੇ ਬਾਰੇ ਵੀ ਵਿਚਾਰ ਕਰਾਂਗੇ। ਮੇਰੇ ਕੋਲੇ ਹੁਣ ਜੀਂਦ ਰਿਆਸਤ ਹੋ ਗਈ, ਕਪੂਰਥਲਾ ਹੋ ਗਈ, ਫਰੀਦਕੋਟ ਹੋ ਗਈ, ਨਾਭਾ ਰਿਆਸਤ ਹੋ ਗਈ, ਚਲੋ ਆਪਾਂ ਉਹਦੇ ਬਾਰੇ ਗੱਲ ਕਰ ਹੀ ਰਹੇ ਹਾਂ। ਅਤੇ ਇਹਨਾਂ ਰਿਆਸਤਾਂ ਬਾਰੇ ਜਿਵੇਂ ਜਿਵੇਂ ਵੀ ਗੱਲਾਂ ਹੋਣੀਆਂ ਆਪਾਂ ਦੱਸਾਂਗੇ। ਅਤੇ ਇੱਕ ਜਿਹੜਾ ਸ਼ਬਦ ਮੈਂ ਹੁਣ ਦੁਬਾਰਾ ਰਿਪੀਟ ਕਰਦਾ, ਸ਼ਬਦ ਜਿਹੜੇ ਸੋਚ ਸਮਝ ਕੇ ਬੋਲਣੇ ਚਾਹੀਦੇ ਆ। ਇੱਕ ਸ਼ਬਦ ਸਾਨੂੰ ਹੀਰੋ ਤੋਂ ਜ਼ੀਰੋ ਕਰ ਸਕਦਾ। ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਫੇਸਬੁੱਕ ਮੇਰਾ ਪੇਜ ਸੇਮ ਨਾਮ ਤੇ ਆ, ਉਹਨੂੰ ਫੋਲੋ ਕਰ ਲਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।